ਪੰਜਾਬ ਸਰਕਾਰ।
ਗੁਰਦਾਸਪੁਰ ਵਿੱਚ ਕਿਸਾਨ ਮੇਲੇ ਵਿੱਚ ਕਿਸਾਨਾਂ ਨੇ ਹੀ ਭੜਥੂ ਪਾ ਦਿੱਤਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਿਸਾਨ ਮੇਲੇ ਦਾ ਪ੍ਰਬੰਧ ਕੀਤਾ ਗਿਆ ਸੀ। ਅਚਾਨਕ ਕਿਸਾਨਾਂ ਦੀ ਜਥੇਬੰਦੀ ਪਗੜੀ ਸੰਭਾਲ ਜੱਟਾ ਲਹਿਰ ਦੇ ਕਾਰਕੁਨ ਨਾਅਰੇਬਾਜ਼ੀ ਕਰਦੇ ਹੋਏ ਮੇਲੇ ਦੇ ਮੰਚ ਵੱਲ ਵਧੇ। ਭੀੜ ਤੇਜ਼ੀ ਨਾਲ ਮੰਚ ਵੱਲ ਵਧੀ। ਪਗੜੀ ਸੰਭਾਲ ਜੱਟਾ ਲਹਿਰ ਦੇ ਸਮਰਥਕਾਂ ਨੇ ਮੰਚ ਤੇ ਖੇਤੀਬਾੜੀ ਯੂਨੀਵਰਸਿਟੀ ਦਾ ਬੈਨਰ ਹਟਾ ਕੇ ਆਪਣਾ ਬੈਨਰ ਟੰਗ ਦਿੱਤਾ। ਮੰਚ ਤੇ ਕਬਜ਼ਾ ਹੋਣ ਤੋਂ ਬਾਅਦ ਆਗੂਆਂ ਨੇ ਮਾਈਕ ਸੰਭਾਲਿਆ। ਫਿਰ ਕਾਫੀ ਦੇਰ ਤੱਕ ਸਰਕਾਰ ਖਿਲਾਫ ਭੜਾਸ ਵੀ ਕੱਢੀ। ਪ੍ਰਦਰਸ਼ਨਕਾਰੀ ਕਿਸਾਨਾਂ ਨੇ ਐਲਾਨ ਕੀਤਾ ਕਿ ਹਰ ਕਿਸਾਨ ਮੇਲੇ ਵਿੱਚ ਪਹੁੰਚ ਕੇ ਲੋਕਾਂ ਨੂੰ ਪੰਜਾਬ ਸਰਕਾਰ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਮਾਨਤਾ ਪ੍ਰਾਪਤ ਬੀਜ ਤੇ ਕੀਟਨਾਸ਼ਕ ਨਾ ਖਰੀਦਣ ਬਾਰੇ ਜਾਗਰੂਕ ਕਰੇ।
ਜਿਹੜਾ ਕਿਸਾਨਾਂ ਦਾ ਮੇਲਾ ਸੀ, ਉੱਥੇ ਝੂਠੇ ਲੀਡਰ ਤੇ ਝੂਠੇ ਅਫਸਰ ਆਣ ਕੇ ਬੋਲਦੇ ਸਨ। ਅੱਜ ਉਹਨਾਂ ਨੂੰ ਇੱਥੋਂ ਭਜਾਤਾ ਤੇ ਕਿਸਾਨਾਂ ਨੇ ਆਪਣੇ ਮੇਲੇ ਤੇ ਆਪ ਕਬਜ਼ਾ ਕੀਤਾ। ਤੇ ਇੱਥੇ ਇਹ ਮੇਲੇ ਦੇ ਵਿੱਚ ਝੂਠੀਆਂ ਜਿਹੜੀਆਂ ਆਪਣੇ ਜਾਅਲੀ ਦਵਾਈਆਂ ਦਿੱਤੀਆਂ ਜਾਂਦੀਆਂ ਸਨ, ਜਾਅਲੀ ਬੀਜ ਦਿੱਤੇ ਜਾਂਦੇ ਸਨ, ਕਿਸਾਨਾਂ ਨਾਲ ਖਿਲਵਾੜ ਕੀਤੀ ਜਾ ਰਹੀ ਹੈ। ਅੱਜ ਅਸੀਂ ਕਿਸਾਨਾਂ ਨੂੰ ਜਗਾਉਣ ਆਏ ਆ ਕਿ ਇੱਥੋਂ ਜੇ ਪੰਦਰਾਂ ਸੌ ਨੌ ਮਾਨਤਾ ਪ੍ਰਾਪਤ ਨਹੀਂ ਸੀ, ਜੇ ਗਿਆਰਾਂ ਇੱਕੀ ਮਾਨਤਾ ਪ੍ਰਾਪਤ ਨਹੀਂ ਸੀ, ਜੇ ਸ਼ਰਬਤੀਆਂ ਮਾਨਤਾ ਪ੍ਰਾਪਤ ਨਹੀਂ ਸੀ, ਤੇ ਫਿਰ ਕਿਸਾਨਾਂ ਨੂੰ ਇੱਥੋਂ ਦਿੱਤੀ ਕਿਉਂ? ਜੇ ਦਿੱਤੀ ਆ ਤੇ ਫਿਰ ਖਰੀਦ ਵਿੱਚ ਉਹਨਾਂ ਨਾਲ ਖਿਲਵਾੜ ਕਿਉਂ ਕੀਤੀ ਜਾ ਰਹੀ ਹੈ? ਬੇਦਾ ਹੇਤ ਤੇ ਜਾਗ ਪਿਆ, ਕਿਸਾਨਾਂ ਦੇ ਕਦੋਂ ਜਾਗੂਗਾ? ਇਸ ਕਰਕੇ ਅੱਜ ਕਿਸਾਨਾਂ ਨੇ ਇੱਥੇ ਜਿਹੜਾ ਆ ਉਹ ਅੱਜ ਆਪਣਾ ਰੋਸ ਮੁਜ਼ਾਹਰਾ ਕਰਕੇ ਕਿਸਾਨਾਂ ਦੇ ਵਿੱਚ ਕਬਜ਼ਾ ਕੀਤਾ। ਜਿੰਨੇ ਵੀ ਕਿਸਾਨ ਮੇਲੇ ਕੀਤੇ ਜਾਣਗੇ, ਹਰ ਕਿਸਾਨ ਮੇਲੇ ਤੇ ਅਸੀਂ ਆਪਣਾ ਕਬਜ਼ਾ ਕਰਕੇ ਤੇ ਕਿਸਾਨਾਂ ਨੂੰ ਜਾਗਰੂਕ ਕਰਾਂਗੇ।
ਲੁਧਿਆਣਾ ਯੂਨੀਵਰਸਿਟੀ ਕੋਲ ਕੋਈ ਵੀ ਨਵੀਂ ਵੈਰਾਈਟੀ ਨਹੀਂ ਆਈ। ਐਵੇਂ ਝੋਨੇ ਦੀਆਂ ਵੈਰਾਈਟੀਆਂ ਨੇ, ਜਿੰਨਾ ਪੰਜਾਬ 'ਚ ਝੋਨਾ ਬੀਜਿਆ ਜਾ ਰਿਹਾ, ਜਿੰਨੀ ਕਣਕ ਬੀਜੀ ਜਾ ਰਹੀ ਆ, ਸਾਰੀਆਂ ਵੈਰਾਈਟੀਆਂ ਹਰਿਆਣੇ ਦੀਆਂ, ਰਾਜਸਥਾਨ ਦੀਆਂ ਨੇ। ਗੰਨੇ ਦੀ ਵੈਰਾਈਟੀ ਜਿਹੜੀ ਸੀਓ ਜੇ ਚੌਂਹਠ ਸੀਗੀ, ਉਹ ਖਤਮ ਹੋ ਚੁੱਕੀ ਆ। ਗੰਨੇ ਦੀਆਂ ਜਿੰਨੀਆਂ ਵੈਰਾਈਟੀਆਂ ਨੇ, ਉਹ ਸਾਰੀਆਂ ਬਾਹਰ ਦੀਆਂ ਨੇ। ਇਹ ਮੇਲਿਆਂ ਦਾ ਫਾਇਦਾ ਕੀ ਆ? ਇਹ ਮੇਲਾ ਮਹਿਜ਼ ਇੱਕ ਡਰਾਮਾ ਵਾ।